ਬੰਦੇ ਤਾਂ ਛੱਡੋ, ਅੱਜਕੱਲ ਮਹਿੰਗੇ ਕੁੱਤੇ ਵੀ Safe ਨਹੀਂ ਹਨ। ਇੱਕ ਸੀਸੀਟੀਵੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਇਸ ਸੀਸੀਟੀਵੀ ਵੀਡੀਓ ਨੂੰ ਦੇਖ ਕੇ ਜ਼ਰਾ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜੇਕਰ ਤੁਸੀਂ ਵੀ ਡੌਗਸ ਨੂੰ ਰੱਖਣ ਦੇ ਸ਼ੌਕੀਨ ਹੋ ਤਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ ਤੇ ਕਦੇ ਵੀ ਆਪਣੇ ਡੌਗ ਨੂੰ ਬਾਹਰ ਇਕੱਲਿਆਂ ਨਾ ਜਾਣ ਦਿਓ। ਦਰਅਸਲ ਇੱਕ Shih Tzu ਕਿਸਮ ਦਾ ਡੌਗ ਜਿਹੜਾ ਹੈ ਉਹ ਬਾਹਰ ਨਿਕਲਦਾ ਹੈ ਘਰ ਤੋਂ, ਗੱਡੀ ਦੇ ਵਿੱਚ ਸਵਾਰ ਹੋ ਕੇ ਮੁੰਡੇ ਆਉਂਦੇ ਨੇ ਤੇ ਉਸ ਨੂੰ ਚੁੱਕ ਕੇ ਫਰਾਰ ਹੋ ਜਾਂਦੇ ਨੇ। ਪਰਿਵਾਰਿਕ ਮੈਂਬਰ ਲੱਭ ਰਹੇ ਸੀ ਕਿਉਂਕਿ ਉਹ ਰੋਜ਼ਾਨਾ ਦੀ ਤਰ੍ਹਾਂ ਬਾਹਰ ਆਇਆ ਸੀ ਘੁੰਮਣ ਫਿਰਨ ਦੇ ਲਈ, ਪਰ ਜਦੋਂ ਪਰਿਵਾਰ ਨੂੰ ਉਹ ਨਹੀਂ ਮਿਲਿਆ, ਸੀਸੀਟੀਵੀ ਤਸਵੀਰਾਂ ਦੇਖੀਆਂ ਗਈਆਂ ਤਾਂ ਪਤਾ ਲੱਗਿਆ ਕਿ ਇਸ ਡੌਗ ਨੂੰ ਜਿਹੜਾ ਉਹ ਮੁੰਡੇ ਚੁੱਕ ਕੇ ਲੈ ਗਏ ਨੇ। ਤਾਂ ਦੱਸ ਦਈਏ ਕਿ ਇਹਨਾਂ ਮੁੰਡਿਆਂ ਦੀ ਭਾਲ ਕੀਤੀ ਜਾ ਰਹੀ ਹੈ। ਜੇਕਰ ਇਸ ਡੌਗ ਦੀ ਗੱਲ ਕਰੀਏ ਤਾਂ ਪੈਂਤੀ ਤੋਂ ਪੰਜਾਹ ਹਜ਼ਾਰ ਤੱਕ ਇਸ ਦੀ ਕੀਮਤ ਹੁੰਦੀ ਹੈ, ਪਰ ਜੇਕਰ ਬਹੁਤ ਵਧੀਆ ਬਰੀਡ ਹੋਵੇ ਤਾਂ ਸੱਤਰ ਪਝੱਤਰ ਹਜ਼ਾਰ ਤੱਕ ਵੀ ਇਸ ਦੀ ਕੀਮਤ ਪਹੁੰਚ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਸੀਸੀਟੀਵੀ ਤਸਵੀਰਾਂ ਹੁਸ਼ਿਆਰਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਘਰ ਤੋਂ ਬਾਹਰ ਨਿਕਲੇ ਇੱਕ ਡੌਗ ਨੂੰ ਮੁੰਡੇ ਚੁੱਕ ਕੇ ਲੈ ਗਏ ਨੇ। ਬੰਦੇ ਤਾਂ ਛੱਡੋ, ਅੱਜਕੱਲ ਮਹਿੰਗੇ ਕੁੱਤੇ ਵੀ Safe ਨਹੀਂ ਹਨ। ਇੱਕ ਸੀਸੀਟੀਵੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਇਸ ਸੀਸੀਟੀਵੀ ਵੀਡੀਓ ਨੂੰ ਦੇਖ ਕੇ ਜ਼ਰਾ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜੇਕਰ ਤੁਸੀਂ ਵੀ ਡੌਗਸ ਨੂੰ ਰੱਖਣ ਦੇ ਸ਼ੌਕੀਨ ਹੋ ਤਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਦੇ ਨਾਲ ਦੇਖੋ ਤੇ ਕਦੇ ਵੀ ਆਪਣੇ ਡੌਗ ਨੂੰ ਬਾਹਰ ਇਕੱਲਿਆਂ ਨਾ ਜਾਣ ਦਿਓ। ਦਰਅਸਲ ਇੱਕ Shih Tzu ਕਿਸਮ ਦਾ ਡੌਗ ਜਿਹੜਾ ਹੈ ਉਹ ਬਾਹਰ ਨਿਕਲਦਾ ਹੈ ਘਰ ਤੋਂ, ਗੱਡੀ ਦੇ ਵਿੱਚ ਸਵਾਰ ਹੋ ਕੇ ਮੁੰਡੇ ਆਉਂਦੇ ਨੇ ਤੇ ਉਸ ਨੂੰ ਚੁੱਕ ਕੇ ਫਰਾਰ ਹੋ ਜਾਂਦੇ ਨੇ। ਪਰਿਵਾਰਿਕ ਮੈਂਬਰ ਲੱਭ ਰਹੇ ਸੀ ਕਿਉਂਕਿ ਉਹ ਰੋਜ਼ਾਨਾ ਦੀ ਤਰ੍ਹਾਂ ਬਾਹਰ ਆਇਆ ਸੀ ਘੁੰਮਣ ਫਿਰਨ ਦੇ ਲਈ, ਪਰ ਜਦੋਂ ਪਰਿਵਾਰ ਨੂੰ ਉਹ ਨਹੀਂ ਮਿਲਿਆ, ਸੀਸੀਟੀਵੀ ਤਸਵੀਰਾਂ ਦੇਖੀਆਂ ਗਈਆਂ ਤਾਂ ਪਤਾ ਲੱਗਿਆ ਕਿ ਇਸ ਡੌਗ ਨੂੰ ਜਿਹੜਾ ਉਹ ਮੁੰਡੇ ਚੁੱਕ ਕੇ ਲੈ ਗਏ ਨੇ। ਤਾਂ ਦੱਸ ਦਈਏ ਕਿ ਇਹਨਾਂ ਮੁੰਡਿਆਂ ਦੀ ਭਾਲ ਕੀਤੀ ਜਾ ਰਹੀ ਹੈ। ਜੇਕਰ ਇਸ ਡੌਗ ਦੀ ਗੱਲ ਕਰੀਏ ਤਾਂ ਪੈਂਤੀ ਤੋਂ ਪੰਜਾਹ ਹਜ਼ਾਰ ਤੱਕ ਇਸ ਦੀ ਕੀਮਤ ਹੁੰਦੀ ਹੈ, ਪਰ ਜੇਕਰ ਬਹੁਤ ਵਧੀਆ ਬਰੀਡ ਹੋਵੇ ਤਾਂ ਸੱਤਰ ਪਝੱਤਰ ਹਜ਼ਾਰ ਤੱਕ ਵੀ ਇਸ ਦੀ ਕੀਮਤ ਪਹੁੰਚ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਸੀਸੀਟੀਵੀ ਤਸਵੀਰਾਂ ਹੁਸ਼ਿਆਰਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਘਰ ਤੋਂ ਬਾਹਰ ਨਿਕਲੇ ਇੱਕ ਡੌਗ ਨੂੰ ਮੁੰਡੇ ਚੁੱਕ ਕੇ ਲੈ ਗਏ ਨੇ। ਤਾਂ ਦੱਸ ਦਈਏ ਕਿ ਇਹਨਾਂ ਮੁੰਡਿਆਂ ਦੀ ਭਾਲ ਕੀਤੀ ਜਾ ਰਹੀ ਹੈ। ਜੇਕਰ ਇਸ ਡੌਗ ਦੀ ਗੱਲ ਕਰੀਏ ਤਾਂ ਪੈਂਤੀ ਤੋਂ ਪੰਜਾਹ ਹਜ਼ਾਰ ਤੱਕ ਇਸ ਦੀ ਕੀਮਤ ਹੁੰਦੀ ਹੈ, ਪਰ ਜੇਕਰ ਬਹੁਤ ਵਧੀਆ ਬਰੀਡ ਹੋਵੇ ਤਾਂ ਸੱਤਰ ਪਝੱਤਰ ਹਜ਼ਾਰ ਤੱਕ ਵੀ ਇਸ ਦੀ ਕੀਮਤ ਪਹੁੰਚ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਸੀਸੀਟੀਵੀ ਤਸਵੀਰਾਂ ਹੁਸ਼ਿਆਰਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਘਰ ਤੋਂ ਬਾਹਰ ਨਿਕਲੇ ਇੱਕ ਡੌਗ ਨੂੰ ਮੁੰਡੇ ਚੁੱਕ ਕੇ ਲੈ ਗਏ ਨੇ।